ਜੈ ਗਊ ਮਾਤਾ ਕਹਿਣ ਨਾਲ, ਟੱਲੀਆਂ ਵਜਾਉਣ ਨਾਲ ਗਊ ਮਾਤਾ ਨਹੀਂ ਬਚਣੀ। ਗਊ ਮਾਤਾ ਨੂੰ ਬਚਾਉਣ ਵਾਸਤੇ ਦ੍ਰਿੜ ਇਰਾਦਾ ਲੈ ਕੇ ਰੋਡ ਤੇ ਖੜਾ ਹੋਣਾ ਪਏਗਾ। ਜਦੋਂ ਦੁਸ਼ਟਾਂ ਨੂੰ ਇਹ ਪਤਾ ਲੱਗ ਜਾਏਗਾ ਵੀ ਸਾਡੀ ਜੇ ਅਸੀਂ ਗਊ ਮਾਤਾ ਦੀ ਹੱਤਿਆ ਕਰਾਂਗੇ ਤੇ ਸਾਨੂੰ ਵੀ ਦੰਡ ਮਿਲੇਗਾ, ਤਾਂ ਗਊ
ਖੜੇਗਾ ਕੌਣ?
ये गौ माता तेरी इतनी दुर्दशा और तेरे को काट काट के बेच रहे हैं। पर पुत्र मैं तीन चार दिन ना खाना खाया, मैं बहुत रोई। हम कहते हैं हम मर जाएंगे भूखे, पर गौ माता के लिए वो तो हम फिर नरक जाएंगे पुत्र। अगर हम गौ माता के साथ द्रोह करेंगे हमको भी नरक मिलेगा। तब हम ये चाहते हैं हमारी गौ माता को गौ माता को राष्ट्र माता बनाया जाए, उन्होंने गौ माता का सम्मान मिल जाए। मैं माँ हूँ बच्चों की, तो अगर बेटा मेरी दुर्दशा होए तो मेरे बच्चों को दुख तो होगा ही।
On air ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਅੱਜ ਇੱਕ ਲੜਾਈ ਲੜਨ ਦੇ ਲਈ ਪਹੁੰਚੇ ਨੇ, ਜਿੱਥੇ ਕਿ ਸਰਕਾਰ ਤੋਂ ਮੰਗ ਹੈ ਕਿ ਜਿਹੜਾ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਣਾ ਚਾਹੀਦਾ। ਕੀਮਤੀ ਭਗਤ ਸਾਡੇ ਨਾਲ ਮੌਜੂਦ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕਿੰਨੇ ਪਿਛਲੇ ਕਿੰਨੇ ਸਮੇਂ ਤੋਂ ਜਿਹੜੀ ਇਹ ਲੜਾਈ ਤੁਸੀਂ ਲੜ ਰਹੇ ਹੋ?
ਮੈਂ ਕੀਮਤੀ ਭਗਤ, ਸਾਬਕਾ ਚੇਅਰਮੈਨ ਗਊ ਸੇਵਾ ਕਮਿਸ਼ਨ। ਗਊ ਮਾਤਾ ਦੀ ਸੇਵਾ ਸੰਭਾਲ ਵਾਸਤੇ ਤਕਰੀਬਨ ਤੀਹ ਸਾਲ ਜ਼ਿੰਦਗੀ ਦੇ ਲੱਗੇ ਨੇ। ਮੈਂ ਉਹਦੇ 'ਚ ਛੇ ਸਾਲ ਕੰਟੀਨਿਊਜ਼ Punjab ਸਰਕਾਰ ਦੇ ਵਿੱਚ ਚੇਅਰਮੈਨ ਵੀ ਰਿਹਾ। ਸਾਡੇ ਜਗਤ ਗੁਰੂ ਭਗਵਾਨ ਸ਼ੰਕਰ ਦੇ ਸਰੂਪ ਅਵਿਮੁਕਤੇਸ਼ਵਰਾਨੰਦ ਜੀ ਸਰਸਵਤੀ ਮਹਾਰਾਜ ਜੀ ਕਾਂਸ਼ੀ ਤੋਂ, ਉਹਨਾਂ ਨੇ ਇੱਕ ਸੰਕਲਪ ਲਿਆ ਕਿ ਜਿਹੜਾ ਗਊ ਮਾਤਾ ਦੀ ਸੂਚੀ ਆ ਅੱਜ ਵੀ ਕੇਂਦਰ ਸਰਕਾਰ ਦੀ, ਉਹਦੇ ਵਿੱਚ ਪਸ਼ੂਆਂ ਦੀ ਸੂਚੀ ਦੇ ਵਿੱਚ, ਜਾਨਵਰਾਂ ਦੀ ਸੂਚੀ 'ਚ ਗਊ ਮਾਤਾ ਦਾ ਨਾਮ ਹੈ। ਜਿਤਨੀ ਦੇਰ ਜਾਨਵਰਾਂ ਦੀ ਸੂਚੀ 'ਚ ਹੋਏਗਾ, ਉਹਦੇ ਕਾਨੂੰਨ ਉਹਦੇ ਐਪਲੀਕੇਬਲ ਜਿਹੜੇ ਹੋਣਗੇ ਉਹ ਪਸ਼ੂਆਂ ਵਾਲੇ ਹੋਣਗੇ। ਮਹਾਰਾਜ ਜੀ ਦਾ ਹੈ ਕਿ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਮਿਲਣਾ ਚਾਹੀਦਾ ਸੈਂਟਰ ਵੱਲੋਂ, ਔਰ ਸਟੇਟਾਂ ਦੇ ਵਿੱਚ ਗਊ ਮਾਤਾ ਨੂੰ ਰਾਜਾਂ ਗਊ ਮਾਤਾ ਦਾ ਦਰਜਾ ਮਿਲਣਾ ਚਾਹੀਦਾ। ਇਹਦੇ ਵਾਸਤੇ ਮਹਾਰਾਜ ਜੀ ਨੇ ਇੱਕ ਸਾਲ ਪਹਿਲਾਂ ਸਾਰੇ ਦੇਸ਼ ਦੇ ਵਿੱਚ, ਸਾਰਿਆਂ ਪ੍ਰਦੇਸ਼ਾਂ ਦੇ ਵਿੱਚ ਜਿਹੜੇ ਗੋ ਧਵਜ ਜਿਹੜੇ ਗਊਸ਼ਾਲਾ ਦੇ ਵਿੱਚ ਲਗਾਏ। ਹੁਣ ਮਹਾਰਾਜ ਜੀ ਦਾ ਦੋ ਮਹੀਨੇ ਦੇ ਬਾਅਦ ਦੁਬਾਰੇ ਮਹਾਰਾਜ ਜੀ ਨੇ ਬਹੁਤ ਬੜੇ ਬੜੇ ਅੰਦੋਲਨ ਕੀਤੇ। ਮਹਾਰਾਜ ਜੀ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੀਆਂ ਜਿੰਨੀਆਂ ਰੈਕੋਗਨਾਈਜ਼ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੇ ਅਧਿਅਕਸ਼ਾਂ ਨੂੰ ਵੀ ਜਾ ਕੇ ਉਹਨਾਂ ਦੇ ਆਫਿਸ ਦੇ ਅੱਗੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਤੁਸੀਂ ਜਿਹੜਾ ਵੀ ਆਦਮੀ ਗੋ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਲਾਉਣ ਦੀ ਕੋਸ਼ਿਸ਼ ਕਰੇਗਾ, ਮਹਾਰਾਜ ਜੀ ਕਹਿੰਦੇ ਅਸੀਂ ਉਸ ਪਾਰਟੀ ਦਾ ਸਮਰਥਨ ਕਰਾਂਗੇ। ਪਰ ਹੁਣ ਇੱਕ ਮਹਾਰਾਜ ਜੀ ਨੇ ਨਵਾਂ ਆਦੇਸ਼ ਸਾਨੂੰ ਕੀਤਾ, ਸਾਰੇ ਦੇਸ਼ ਦੇ ਸਨਾਤਨ ਪ੍ਰੇਮੀਆਂ ਨੂੰ, ਹਿੰਦੂ ਸਮਾਜ ਨੂੰ, ਉਹ ਇਹ ਦਿੱਤਾ। ਮਹਾਰਾਜ ਜੀ ਦਾ ਕਹਿਣਾ ਹੈ ਕਿ ਅਸੀਂ ਬੜੇ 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 ਵੱਡੇ ਅੰਦੋਲਨ ਕਰਕੇ ਦੇਖੇ, ਖੂਨ ਦੇ ਨਾਲ ਵੀ ਲਿਖ ਕੇ ਰਾਸ਼ਟਰਪਤੀ ਤੱਕ ਭੇਜਿਆ ਵੀ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਓ, ਗਊ ਹੱਤਿਆ ਦੇ ਕਾਨੂੰਨ ਬਣੇ, ਪਰ ਕੁਝ ਨਹੀਂ ਹੋਇਆ। ਅੰਦੋਲਨ ਹੋਏ, ਪੂਰੇ ਪਰਮ ਪੂਜਨੀय ਸੰਤ ਸਮਾਜ ਨੇ ਬਹੁਤ ਬੜੇ ਅੰਦੋਲਨ ਕੀਤੇ, ਪਰ ਅੱਜ ਮਹਾਰਾਜ ਜੀ ਦਾ ਹੈਗਾ ਕਿ ਗੋ ਮਤ ਦਾਤਾ, ਅਸੀਂ ਲੋਕਾਂ ਦੇ ਵਿੱਚ ਜਨ ਜਾਗਰਤੀ ਪੈਦਾ ਕਰਨੀ ਹੈ ਕਿ ਜਿਹੜਾ ਵੀ ਕੋਈ ਵਿਧਾਨ ਸਭਾ ਦਾ ਇਲੈਕਸ਼ਨ ਹੈ, ਕੌਂਸਲਰ ਦਾ ਇਲੈਕਸ਼ਨ ਹੈ, ਪਾਰਲੀਮੈਂਟ ਦਾ ਇਲੈਕਸ਼ਨ ਹੈ, ਜਿਹੜਾ ਮਤਦਾਤਾ ਕੋਲ ਕੋਈ ਵੋਟ ਲੈਣ ਲੀਡਰ ਜਾਂਦਾ, ਉਹ ਉਹਨੂੰ ਸਵਾਲ ਕਰੇ ਕਿ ਤੁਸੀਂ ਗਊ ਮਾਤਾ ਨੂੰ ਰਾਸ਼ਟਰ ਮਾਤਾ ਵਾਸਤੇ ਜਾਂ ਗਊ ਹੱਤਿਆ ਵਾਸਤੇ ਕਾਨੂੰਨ ਬਣਾਓਗੇ? ਜੇ ਉਹ ਕਾਨੂੰਨ ਬਣਾਉਂਦਾ, ਉਹਦਾ ਸ਼ਪਥ ਪੱਤਰ ਇੱਕ ਮਹਾਰਾਜ ਜੀ ਨੇ ਸਾਰੇ ਦੇਸ਼ 'ਚ ਸਰਕੂਲੇਟ ਜਾਰੀ ਕੀਤਾ, ਉਹ ਸਰਕੂਲੇਟ ਦੇ ਉੱਤੇ ਉਹਦੇ ਸਾਈਨ ਕਰਾਓ ਤਾਂ ਕਿ ਉਹਦੀ ਲਾਇਬਿਲਿਟੀ ਬਣੇਗੀ, ਉਹਨੂੰ ਪਤਾ ਲੱਗੇਗਾ ਕਿ ਮੇਰੇ ਹਲਕੇ ਦੇ ਵਿੱਚ ਕਿੰਨਿਆਂ ਲੋਕਾਂ ਦੀਆਂ ਜਨ ਮਾਨਸ ਭਾਵਨਾਵਾਂ ਗਊ ਮਾਤਾ ਦੇ ਪ੍ਰਤੀ ਨੇ, ਇਸ ਕਰਕੇ ਗਊ ਬਚੇਗੀ।
ਇੰਨਾ ਸਮਾਂ ਤੁਸੀਂ ਕਿਹਾ ਕਿ ਮੈਂ ਵੀ ਆਪਣੀ ਜ਼ਿੰਦਗੀ ਦੇ ਜਿਹੜੇ ਤੀਹ ਸਾਲ ਨੇ ਉਹ ਇਸ ਇਸ ਦੇ ਵਿੱਚ ਲਗਾਏ, ਇੰਨਾ ਸਮਾਂ ਕਿਉਂ ਸਮਝਦੇ ਹੋ ਕਿ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਮਾਤਾ ਦਾ ਦਰਜਾ ਦੇਣ ਦੇ ਵਿੱਚ ਇੰਨਾ ਸਮਾਂ ਲੱਗਿਆ? ਕਿਉਂਕਿ ਸ਼ੁਰੂ ਤੋਂ ਜਦੋਂ ਵੀ ਗਊ ਦਾ ਨਾਮ ਆਉਂਦਾ ਤਾਂ ਮਾਤਾ ਜ਼ਰੂਰ ਉਹਦੇ ਨਾਲ ਲੱਗਦਾ ਹੈ, ਗਊ ਮਾਤਾ। ਤਾਂ ਤੁਸੀਂ ਕਿਹਾ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿਹਾ ਕਿ ਜਿਹੜਾ ਮੀਟ ਵੀ ਜਿਹੜਾ ਕਿ ਵੇਚਿਆ ਜਾਂਦਾ ਹੈ, ਜਿਹੜੀ ਤਸਕਰੀ ਵੀ ਕੀਤੀ ਜਾਂਦੀ ਹੈ, ਤਾਂ ਇੰਨਾ ਸਮਾਂ ਕਿਉਂ ਦੇਖਦੇ ਹੋ?
ਦੇਖੋ, ਵਿਡੰਬਨਾ ਰਹੀ ਹੈ ਇਸ ਦੇਸ਼ ਦੀ ਔਰ ਹਿੰਦੂ ਸਮਾਜ ਦੀ ਔਰ ਗਊ ਮਾਤਾ ਦੀ। ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਲੋਕਾਂ ਨੂੰ ਆਜ਼ਾਦੀ ਤੋਂ ਬਾਅਦ ਮਹਾਤਮਾ ਗਾਂਧੀ ਜੀ ਨੇ ਇੱਕ ਨਾਅਰਾ ਦਿੱਤਾ ਸੀ ਵੀ ਰਾਮ ਰਾਜਿਆ ਲਿਆਉਣਾ ਤੇ ਕਲਮ ਦੀ ਪਹਿਲੀ ਨੋਕ ਦੇ ਨਾਲ ਗਊ ਹੱਤਿਆ ਦੇ ਉੱਤੇ ਕਾਨੂੰਨ ਬਣਾਉਣਾ, ਕਿਉਂਕਿ ਅੰਗਰੇਜ਼ ਇੱਥੇ ਪਹਿਲੇ ਗਊ ਹੱਤਿਆ ਕਰਵਾਉਂਦੇ ਸੀ। ਪੰਦਰਾਂ ਸਾਲ ਕਿ ਵੀਹ ਸਾਲ ਦੇ ਕਰੀਬ ਉਹਨਾਂ ਨੇ ਲੋਕਾਂ ਦੀ ਆਸਥਾ ਨੂੰ ਸੀੜੀ ਬਣਾ ਕੇ ਪ੍ਰਧਾਨ ਮੰਤਰੀ ਪਦ ਤੇ ਪਹੁੰਚ ਗਏ। ਉਹਨਾਂ ਦਾ ਚੁਣਾਵ ਨਿਸ਼ਾਨੀ ਜਿਹੜਾ ਚੁਣਾਵ ਚਿੰਨ੍ਹ ਹੈ ਉਹ ਗਊ ਔਰ ਬਛੜਾ, ਦੋ ਬੈਲਾਂ ਦੀ ਜੋੜੀ, ਤਾਂ ਕਿ ਆਦਮੀ ਕਿਸੇ ਨੇ ਵੀ ਜਾਣਾ ਵੋਟ ਪਾਉਣ ਆਸਥਾ ਦੇ ਨਾਲ, ਉਹਨਾਂ ਨੇ ਕਹਿਣਾ ਕਿਹਨੂੰ ਵੋਟ ਪਾਣੀ ਹੈ, ਮੈਂ ਤੇ ਵੋਟ ਗਊ ਮਾਤਾ ਨੂੰ ਪਾ ਕੇ ਆਣੀ ਹੈ, ਤਾਂ ਕਿ ਇਹਨਾਂ ਨੇ ਗਊ ਮਾਤਾ ਦਾ ਕੰਮ ਕਰਨਾ। ਵੀਹ ਸਾਲ ਕੋਈ ਗਊ ਮਾਤਾ ਦਾ ਕੰਮ ਉਹਨਾਂ ਨੇ ਨਹੀਂ ਕੀਤਾ। ਜਦੋਂ ਉਹਨਾਂ ਦੀ ਸਰਕਾਰ ਗਈ ਤੇ ਲੋਕਾਂ ਦੇ ਮਨ ਦੇ ਵਿੱਚ ਆ ਗਿਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਹ ਹਿੰਦੂ ਤੱਤ ਦੇ ਨਾਂ ਤੇ ਇਲੈਕਸ਼ਨ ਲੜ ਰਹੀ ਆ, ਕਰ ਰਹੀ ਆ ਕੰਮ। ਲੋਕਾਂ ਨੇ ਇਹਨਾਂ ਨੂੰ ਵੀ ਵੋਟਾਂ, ਅੱਜ ਅਠਾਰਾਂ ਸਾਲ ਦੇ ਕਰੀਬ ਪ੍ਰਧਾਨ ਮੰਤਰੀ ਜਿਹੜੇ ਨੇ ਵਾਜਪਾਈ ਸਾਹਿਬ ਬਣੇ ਤੇ ਮੋਦੀ ਸਾਹਿਬ ਵੀ ਬਣੇ। ਅੱਜ ਗਊ ਦਾ ਜਿਹੜਾ ਮਾਸ ਹੈ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਗਊ ਦਾ ਮਾਸ ਹਿੰਦੁਸਤਾਨ ਦੇ ਵਿੱਚੋਂ ਐਕਸਪੋਰਟ ਜਿਹੜਾ ਹੋ ਕੇ ਬਾਹਰਲੀਆਂ ਅਰਬ ਕੰਟਰੀਆਂ ਨੂੰ, ਯੂਰਪ ਨੂੰ, ਵੱਡੀਆਂ ਵੱਡੀਆਂ ਕੰਟਰੀਆਂ ਨੂੰ ਜਾ ਰਿਹਾ। ਇਹ ਦੇਸ਼ ਦੀ ਵਿਡੰਬਣਾ। ਗਊ ਮਾਤਾ ਦੀ ਹੱਤਿਆ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਵੀ ਜਦੋਂ ਇਲੈਕਸ਼ਨ ਆਉਂਦੇ ਨੇ, ਉਦੋਂ ਗਊ ਮਾਤਾ ਨੂੰ ਚਾਰਾ ਖਿਲਾਉਂਦਿਆਂ ਦੀਆਂ ਨਾਲ ਫੋਟੋਆਂ ਖਿਚਾ ਕੇ ਉਸ ਵਕਤ ਲੋਕਾਂ ਨਾਲ ਵਾਅਦਾ ਕਰਦੇ ਨੇ ਕਿ ਤੁਸੀਂ ਪਿਛਲੀ ਵਾਰ ਸਰਕਾਰ ਬਣੀ ਸੀ, ਸਾਡੀ ਕੋਲੀਸ਼ਨ ਸਰਕਾਰ ਸੀ, ਸਾਡੇ ਕੋਲ ਵੋਟਾਂ ਘੱਟ ਸੀ, ਅਸੀਂ ਕਾਨੂੰਨ ਨਹੀਂ ਪਾਸ ਕਰ ਸਕੇ, ਹੁਣ ਤੁਸੀਂ ਸਾਨੂੰ ਮੌਕਾ ਦਿਓ ਦੁਬਾਰੇ, ਅਬ ਚਾਰ ਸੌ ਕੇ ਪਾਰ। ਇੱਕ ਮਹੀਨਾ ਲਗਾਤਾਰ ਮੋਦੀ ਸਾਹਿਬ ਨੇ ਗਊ ਪੂਜਨ ਕੀਤਾ। ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਗਊ ਪੂਜਨ ਵੀ ਕਰ ਲਿਆ, ਅੱਜ ਤੁਸੀਂ ਪ੍ਰਧਾਨ ਮੰਤਰੀ ਵੀ ਬਣ ਗਏ, ਅੱਜ ਦੇ ਤਰੀਕ ਤੱਕ ਵੀ ਜਿਹੜਾ ਗਊ ਮਾਤਾ ਦਾ ਸੂਚੀ ਦੇ ਵਿੱਚ ਨਾਮ ਹੈ ਉਹ ਪਸ਼ੂਆਂ ਦੇ ਵਿੱਚ ਹੈ, ਪਸ਼ੂਆਂ ਦੀ ਸੂਚੀ ਚੋਂ ਨਾਮ ਨਹੀਂ ਹਟ ਸਕਿਆ ਤੇ ਗਊ ਮਾਤਾ ਦਾ ਹੱਤਿਆ ਵਾਸਤੇ ਕਾਨੂੰਨ ਬਣਾਉਣਾ ਤੇ ਬਹੁਤ ਦੂਰ ਦੀ ਗੱਲ ਹੈ। ਔਰ ਇਹਦੇ ਨਾਲ ਮੈਂ ਤੁਹਾਡੇ ਧਿਆਨ 'ਚ ਇੱਕ ਹੋਰ ਗੱਲ ਪਾਵਾਂ, ਇਹ ਦੇਸ਼ ਜਿਹੜਾ ਸਨਾਤਨ ਦਾ, ਪੁਰਾਤਨ ਦਾ, ਸਦੀਆਂ ਤੋਂ ਹਿੰਦੂ ਧਰਮ ਜਿਹੜਾ ਇੱਥੇ ਵਿਰਾਜਮਾਨ ਆ, ਸਦੀਆਂ ਤੋਂ ਸਾਰਿਆਂ ਲੋਕਾਂ ਨੇ ਗੋਚਰ, ਗਊ ਚਰਾਂਦ, ਗਊਸ਼ਾਲਾ ਵਾਸਤੇ ਬਹੁਤ ਬੜੀਆਂ ਜ਼ਮੀਨਾਂ ਜਿਹੜੀਆਂ ਛੱਡੀਆਂ। ਅੱਜ ਗਊ ਮਾਤਾ ਰੋਡ ਤੇ ਧੱਕੇ ਖਾ ਰਹੀ ਹੈ। ਜਿੰਨੀਆਂ ਜ਼ਮੀਨਾਂ ਨੇ ਉਹ ਜਾਂ ਸਰਕਾਰ ਨੇ ਕਬਜ਼ੇ 'ਚ ਲੈ ਲਈਆਂ ਨੇ ਜਾਂ ਜਿਹੜੇ ਦਬੰਗ ਵਿਅਕਤੀ ਨੇ, ਭੂ ਮਾਫੀਆ ਨੇ, ਪੈਸੇ ਵਾਲੇ ਲੋਕ ਨੇ, ਉਹਨਾਂ ਨੇ ਗਊ ਮਾਤਾ ਦੀ ਜਿਹੜੀ ਉਹ ਜ਼ਮੀਨਾਂ ਕਬਜ਼ਾ ਕਰ ਲਿਆ। ਮੈਂ Punjab ਦੇ ਵਿੱਚ ਕਮਿਸ਼ਨ ਦਾ ਚੇਅਰਮੈਨ ਰਿਹਾ, ਜੁਡੀਸ਼ਰੀ ਕਮਿਸ਼ਨ ਸੀ, ਮੈਂ ਗਊ ਸੇਵਾ ਸੈਸ ਲਗਾਇਆ। ਮੈਂ ਅੱਜ ਦੁੱਖ ਨਾਲ ਕਹਿਣਾ ਮੈਨੂੰ ਪੈ ਰਿਹਾ, ਆਪਣੀ ਸਰਕਾਰ ਵੀ, ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ, ਚਾਰ ਸੌ ਕਰੋੜ ਰੁਪਏ ਦੇ ਲਗਭਗ ਜਿਹੜਾ ਗਊ ਸੇਵਾ ਸੈਸ ਸਰਕਾਰ ਕੋਲ,
ਬਿਲਕੁਲ, ਮੈਂ ਤੁਹਾਨੂੰ ਉਹੀ ਸਵਾਲ ਕਰਨਾ ਸੀਗਾ ਕਿ ਕਾਊ ਸੈਸ ਵੀ ਲਿਆ ਜਾਂਦਾ ਹੈ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਸੀ ਅਸੀਂ ਗਾਵਾਂ ਦੀ ਰੱਖਿਆ ਕਰਾਂਗੇ, ਇਸ ਦੇ ਲਈ ਤੁਹਾਡੇ ਤੋਂ ਇਹ ਵਸੂਲਿਆ ਜਾਂਦਾ ਹੈ, ਤਾਂ ਫਿਰ ਜਿਹੜਾ ਇਹ ਕਾਊ ਸੈਸ ਹੈ ਇਸ ਦਾ ਕੀ ਕੀਤਾ ਜਾਂਦਾ ਹੈ?
ਜਿਹੜਾ ਕਾਊ ਸੈਸ ਹੈ ਉਹ ਸਾਰਾ ਗੌਰਮੈਂਟ ਕੋਲ ਪਿਆ, ਸਰਕਾਰੀ ਖਜ਼ਾਨੇ 'ਚ ਪਿਆ। ਲਗਾਇਆ ਤੇ ਇਸ ਕਰਕੇ ਸੀ ਵੀ ਗਊ ਮਾਤਾ ਦੀ ਸੇਵਾ ਸੰਭਾਲ, care, protection, feed, fodder, medicine ਔਰ ਬਰੀਡਿੰਗ ਇੰਪਰੂਵਮੈਂਟ ਤੇ ਜਿਹੜਾ ਉਹ ਪੈਸੇ ਜਿਹੜੇ ਲੱਗਣਗੇ, ਪਰ ਬਿਲਕੁਲ ਹੋਇਆ ਨਹੀਂ। ਇੱਕ ਰੁਪਈਆ ਵੀ ਗਊ ਮਾਤਾ ਦੀ ਸੇਵਾ ਸੰਭਾਲ ਦੇ ਉੱਤੇ ਨਹੀਂ ਲੱਗਾ, ਉਹ ਸਾਰੇ ਪੈਸੇ ਸਰਕਾਰ ਦੇ ਖਜ਼ਾਨੇ ਵਿੱਚ ਨੇ। ਅਸੀਂ ਇਲੈਕਟ੍ਰਿਸਿਟੀ ਤੇ ਲਾਇਆ ਸੀ ਦੋ ਪੈਸੇ ਪਰ ਯੂਨਿਟ, ਮੈਰਿਜ ਪੈਲੇਸ ਤੇ ਹਜ਼ਾਰ ਰੁਪਏ ਲਗਾਇਆ, ਫੋਰ ਵਹੀਕਲ ਤੇ ਹਜ਼ਾਰ ਰੁਪਈਆ ਲਗਾਇਆ, ਸੀਮੈਂਟ ਦੇ ਬੈਗ ਤੇ ਇੱਕ ਰੁਪਈਏ, ਸ਼ਰਾਬ ਦੀ ਬੋਤਲ ਤੇ ਦਸ ਰੁਪਈਏ, ਕਰੋੜਾਂ ਰੁਪਈਆ ਸਰਕਾਰ ਕੋਲ ਪਿਆ। ਅੱਜ ਸਰਕਾਰ ਜਾਰੀ ਕਰ ਦਿੰਦੀ ਆ ਪੈਸੇ, ਜਿੰਨਾ ਰੋਡ ਦੇ ਉੱਤੇ ਲਵਾਰਸ ਬੇਸਹਾਰਾ ਗਊ ਧਨ ਹੈ ਉਹ ਸਾਰਾ ਸਰਕਾਰੀ ਤੇ ਪ੍ਰਾਈਵੇਟ ਗਊਸ਼ਾਲਾ ਦੇ ਅੰਦਰ ਜਾਏਗਾ। ਜਿਹੜੀਆਂ ਗਊਸ਼ਾਲਾ ਕਮਜ਼ੋਰ ਨੇ, ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਹੈ, ਉਹਨਾਂ ਗਊਸ਼ਾਲਾ ਨੂੰ ਉਹ ਪੈਸੇ ਮਿਲਣ ਤਾਂ ਕਿ ਗਊ ਧਨ ਦੀ ਸੇਵਾ ਸੰਭਾਲ ਹੋਵੇ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਬੜੀ ਦੁਖਦਾਈ ਵਿਸ਼ਾ ਹੈ, ਅੱਜ Punjab ਦੇ ਵਿੱਚ ਵੀਹਾਂ ਸਾਲਾਂ ਤੋਂ ਐਵਰੇਜ ਢਾਈ ਸੌ ਬੰਦਾ ਹਰ ਸਾਲ ਐਕਸੀਡੈਂਟ 'ਚ ਮਰਦਾ।
ਜਿਹੜਾ ਐਕਸੀਡੈਂਟ 'ਚ ਮਰਦਾ, ਟ੍ਰੈਫਿਕ ਦੇ ਵਿੱਚ ਸਮੱਸਿਆ ਆ ਰਹੀ ਆ, ਕਰੋੜਾਂ ਰੁਪਈਆਂ ਦੀ ਜਿਹੜਾ ਫਸਲਾਂ ਨੇ Punjab ਦੇ ਕਿਸਾਨਾਂ ਦੀਆਂ ਉਹ ਖਰਾਬ ਹੁੰਦੀਆਂ ਨੇ। ਆਸਥਾ ਦਾ ਕੇਂਦਰ ਗਊ ਮਾਤਾ ਜਦੋਂ ਕੂੜਾ ਖਾਂਦੀ ਏ ਕੂੜੇ ਦੇ ਢੇਰ ਤੇ ਜਾ ਕੇ, ਤੇ ਲੋਕ ਤਾਨੇ ਮਿਹਣੇ ਦਿੰਦੇ ਨੇ ਵੀ ਤੁਹਾਡੀ ਗਊ ਮਾਤਾ ਜਿਹੜੀ ਆ ਉਹ ਕੂੜੇ ਦੇ ਢੇਰ ਦੇ ਉੱਤੇ ਕੂੜਾ ਖਾ ਰਹੀ ਆ। ਇਹਦਾ ਕਾਰਨ ਕੀ ਹੈ? ਕਾਰਨ ਇਹ ਵੀ ਗਊ ਸੇਵਾ ਸੈਸ ਲੱਗਾ, ਉਹ ਪੈਸੇ ਰਿਲੀਜ਼ ਹੋਣ, ਗਊ ਮਾਤਾ ਦੀ ਸੇਵਾ ਸੰਭਾਲ ਹੋਵੇ।
ਤੁਸੀਂ ਇਹ ਕਹਿ ਰਹੇ ਹੋ ਕਿ ਸੇਵਾ ਸੰਭਾਲ ਹੋਵੇ, ਕੀਤੀ ਜਾਵੇ, ਪਰ ਤੁਸੀਂ ਖੁਦ ਕੀ ਕਰ ਰਹੇ ਹੋ
ਅਸੀਂ ਖੁਦ ਖੁਦ ਅਸੀਂ ਸਾਰੇ Punjab ਦੀਆਂ ਗਊਸ਼ਾਲਾ ਦੇ ਵਿੱਚ ਵਿਜ਼ਿਟ ਕਰੀਦਾ।
ਗਊ ਮਾਤਾ ਦੇ ਲਈ?
Punjab ਦੀਆਂ ਸਾਰੀਆਂ ਗਊਸ਼ਾਲਾ 'ਚ ਕਿਤੇ ਕਾਨੂੰਨੀ ਤੌਰ 'ਤੇ ਸਰਕਾਰ ਨਾਲ ਕੋਈ ਟਾਈ ਅਪ ਕਰਨਾ, ਕੋਈ ਲਾ, ਕੋਈ ਜਿਹੜਾ ਹੋਰ ਵੀ ਉਹਨਾਂ ਦਾ ਧਾਰਮਿਕ ਤੌਰ 'ਤੇ ਵੀ ਅਸੀਂ ਜਾ ਕੇ ਉਹਨਾਂ ਦੀਆਂ ਬੈਠਕਾਂ ਕਰੀਦੀਆਂ ਨੇ। ਬਹੁਤ ਸਾਰੇ ਟਰੱਕ ਜਿਹੜੇ ਸਲਾਟਰਿੰਗ, ਸਮਗਲਿੰਗ ਗਊ ਮਾਸ ਦੇ ਵਾਸਤੇ ਲੈ ਕੇ ਗਏ ਨੇ, ਉਹ ਮੈਂ ਪਕੜੇ ਨੇ। ਮੇਰੇ ਖਿਆਲ ਚਾਰ ਸਾਢੇ ਚਾਰ ਸੌ ਦੇ ਕਰੀਬ ਐਫ ਆਰ ਆਈ ਅਸੀਂ ਗਊ ਰਕਸ਼ਾ ਦਲ ਵੱਲੋਂ ਸਤੀਸ਼ ਜੀ ਤੋਂ ਅਸੀਂ ਮਿਲ ਕੇ ਦਰਜਾ ਕਰਾਈਆਂ ਨੇ ਉਹਨਾਂ ਦੇ ਖਿਲਾਫ ਦੋਸ਼ੀਆਂ ਦੇ, ਪਰ ਉਹ ਫਿਰ ਵੀ ਕਰਦੇ ਨੇ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਇਹਦੇ ਵਾਸਤੇ ਹੋਰ ਵੀ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਗਊ ਮਾਤਾ ਦੀ ਹੱਤਿਆ ਰੁਕ ਸਕੇ।
ਇਸ ਦੇ ਵਿੱਚ ਤੁਸੀਂ ਸਨਾਤਨ ਧਰਮ ਦੀ ਵੀ ਗੱਲ ਕੀਤੀ ਹੈ, ਤਾਂ ਸਨਾਤਨ ਧਰਮ ਦੀ ਕਿਤੇ ਨਾ ਕਿਤੇ ਕਮਜ਼ੋਰੀ ਸਮਝਦੇ ਹੋ ਕਿ ਹੁਣ ਤੱਕ ਰਾਸ਼ਟਰ ਮਾਤਾ ਦਾ ਦਰਜਾ ਨਹੀਂ ਗਊ ਮਾਤਾ ਨੂੰ ਦਿੱਤਾ ਗਿਆ?
ਨਹੀਂ, ਸਨਾਤਨ ਧਰਮ ਦੀ ਕਮਜ਼ੋਰੀ ਨਹੀਂ ਮੈਂ ਕਹਿ ਸਕਦਾ, ਉਹਨਾਂ ਦਾ ਪੋਲਾਈਟ ਫਲੈਕਸੀਬਿਲਟੀ ਹੈ। ਧਾਰਮਿਕ ਤੌਰ ਤੇ ਇੰਨਾ ਅਗਰੈਸਿਵ ਹੋ ਕੇ ਗਊ ਮਾਤਾ ਨੂੰ ਨਹੀਂ ਬਚਾਇਆ। ਗਊ ਮਾਤਾ ਜੈ ਗਊ ਮਾਤਾ ਕਹਿਣ ਨਾਲ, ਟੱਲੀਆਂ ਵਜਾਉਣ ਨਾਲ ਗਊ ਮਾਤਾ ਨਹੀਂ ਬਚਣੀ। ਗਊ ਮਾਤਾ ਨੂੰ ਬਚਾਉਣ ਵਾਸਤੇ ਦ੍ਰਿੜ ਇਰਾਦਾ ਲੈ ਕੇ ਰੋਡ ਤੇ ਖੜਾ ਹੋਣਾ ਪਏਗਾ। ਜਦੋਂ ਦੁਸ਼ਟਾਂ ਨੂੰ ਇਹ ਪਤਾ ਲੱਗ ਜਾਏਗਾ ਵੀ ਸਾਡੀ ਜੇ ਅਸੀਂ ਗਊ ਮਾਤਾ ਦੀ ਹੱਤਿਆ ਕਰਾਂਗੇ ਤੇ ਸਾਨੂੰ ਵੀ ਦੰਡ ਮਿਲੇਗਾ, ਤਾਂ ਗਊ ਮਾਤਾ ਦੀ
ਖੜੇਗਾ ਕੌਣ? ਡੰਡਾ ਲੈ ਕੇ ਕੌਣ ਖੜੇਗਾ?
ਅਸੀਂ ਖੜੇ ਆ, ਸਾਡੇ ਸੰਗਠਨ ਖੜਾ, ਸਾਡਾ ਗਊ ਰਕਸ਼ਾ ਦਲ ਦੇ ਸਾਡੇ ਰਾਸ਼ਟਰੀ ਅਧਿਅਕਸ਼ ਸਤੀਸ਼ ਕੁਮਾਰ ਜੀ, ਉਹਨਾਂ ਤਕਰੀਬਨ ਮੇਰੇ ਕੋਲ ਪੰਜ ਹਜ਼ਾਰ ਐਫ ਆਰ ਆਈ ਪੂਰੇ ਦੇਸ਼ 'ਚ ਜਮ੍ਹਾਂ ਦੋਸ਼ੀਆਂ ਦੇ ਖਿਲਾਫ ਦਰਜ ਕਰਾਈ ਆ ਜੀ। ਜਿੱਥੇ ਵੀ ਪਤਾ ਲੱਗਦਾ Punjab ਦੇ ਵਿੱਚ, ਉਸ ਜਗ੍ਹਾ 'ਤੇ ਜਾ ਕੇ ਦੋਸ਼ੀਆਂ ਨੂੰ ਦੰਡ ਦਿਲਾਉਣ ਦੀ ਕੋਸ਼ਿਸ਼ ਕਰੀਦੀ।
ਤੁਹਾਡੇ ਨਾਲ ਇੱਕ ਦੋ ਸਾਲ ਪਹਿਲਾਂ ਦਾ ਕਿੱਸਾ ਸਾਂਝਾ ਕਰਨਾ ਚਾਹੂੰਗੀ। ਮੇਰਾ ਕਾਲਜ ਟਾਈਮ ਸੀ, ਮੈਂ ਕਾਲਜ ਜਾਂਦੀ ਹੁੰਦੀ ਸੀਗੀ, ਤਾਂ ਕਾਲਜ ਦੇ ਕੋਲ ਉਹ ਸੀਗਾ ਖੇਤ ਸੀਗੇ, ਤੇ ਉੱਥੇ ਕੋਈ ਆਉਂਦਾ ਜਾਂਦਾ ਨਹੀਂ ਸੀਗਾ। ਉੱਥੇ ਦੋ ਜਾਂ ਤਿੰਨ ਦਿਨ, ਕਰੀਬ ਦੋ ਜਾਂ ਤਿੰਨ ਦਿਨ ਇੱਕ ਗਾਂ ਜਿਹੜੀ ਸੀ ਉਹ ਪਈ ਰਹੀ, ਉਹ ਉਹਦੀ ਡੈਥ ਹੋ ਗਈ ਹੋਣੀ ਹੈ, ਉਹ ਉੱਥੇ ਪਈ ਰਹੀ। ਜਦੋਂ ਵੀ ਉੱਥੋਂ ਕੋਈ ਲੰਘਦਾ ਸੀ ਉਹ ਆਪਣਾ ਨੱਕ ਬੰਦ ਕਰ ਲੈਂਦਾ ਸੀਗਾ, ਪਰ ਦੋ ਜਾਂ ਤਿੰਨ ਦਿਨ ਉਹ ਉਸੇ ਤਰ੍ਹਾਂ ਉੱਥੇ ਲਵਾਰਸ ਪਈ ਰਹੀ, ਉਸ ਨੂੰ ਕਿਸੇ ਨੇ ਚੱਕਿਆ ਨਹੀਂ। ਦੋ ਜਾਂ ਤਿੰਨ ਦਿਨ ਤੋਂ ਬਾਅਦ ਉਸ ਦੇ ਉੱਤੇ ਇੰਨਾ, ਚਲੋ ਡੈਥ ਹੋ ਗਈ, ਉਹ ਸਾਨੂੰ ਨਹੀਂ ਪਤਾ ਉਹ ਕਿਉਂ ਹੋਈ ਹੈ, ਪਰ ਦੋ ਜਾਂ ਤਿੰਨ ਦਿਨ ਇਸ ਤਰ੍ਹਾਂ ਦੇ ਨਾਲ ਰੋਡ ਦੇ ਇੱਕ ਸਾਈਡ ਪਏ ਰਹਿਣਾ, ਇਸ ਨੂੰ ਕਿਵੇਂ ਦੇਖਦੇ ਹੋ?
ਬੇਟਾ, ਮਾੜੀ ਗੱਲ ਹੈ।
ਜਿਹੜੀ ਇਹ ਘਟਨਾ ਤੁਸੀਂ ਦੱਸ ਰਹੇ ਹੋ, ਅਤਿਅੰਤ ਦੁਖਦਾਈ ਗੱਲ ਹੈ। ਅਸੀਂ ਕੋਸ਼ਿਸ਼ ਕਰੀਦੀ ਹੈ, ਸਾਨੂੰ ਬਹੁਤ ਸਾਰੇ ਫੋਨ ਕਾਲ ਆਉਂਦੇ ਨੇ, ਫਲਾਣਾ ਐਕਸੀਡੈਂਟ ਹੋ ਗਿਆ ਰੋਡ ਦੇ ਉੱਤੇ। ਜੇ ਅਸੀਂ ਉੱਥੇ ਮੌਕੇ 'ਤੇ ਨਹੀਂ ਜਾ ਸਕਦੇ, ਕੋਈ ਨਾ ਕੋਈ ਉੱਥੇ ਸੰਗਠਨ ਦਾ ਆਦਮੀ ਭੇਜੀਦਾ, ਕਿਉਂਕਿ ਆਸਥਾ ਦਾ ਪ੍ਰਸ਼ਨ ਹੈ। ਕਈ ਵਾਰੀ ਕਈਆਂ ਲੋਕਾਂ ਦੀ ਇਨਸਾਨੀਅਤ ਹੀ ਮਰ ਗਈ, ਜਿਨ੍ਹਾਂ ਲੋਕਾਂ ਦੀ, ਉਹ ਤੇ ਫੋਨ ਵੀ ਨਹੀਂ ਕਰਦੇ, ਉਹ ਤੇ ਦੇਖ ਕੇ ਅੱਗੇ ਚਲੇ ਜਾਂਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਸਾਡੇ ਨਾਲ ਪੂਰੇ Punjab 'ਚ ਜੁੜੇ ਲੋਕ ਨੇ, ਜਿਹੜੇ ਰਾਤ ਨੂੰ ਬਾਰਾਂ ਵਜੇ ਵੀ, ਇੱਕ ਵਜੇ ਤੱਕ ਜਾਗ ਕੇ ਗਊ ਮਾਤਾ ਨੂੰ ਬਚਾਉਣ ਦੀ ਗੱਲ ਕਰਦੇ ਨੇ। ਔਰ ਜੇ ਕਿਤੇ ਗਊ ਮਾਤਾ ਇੱਦਾਂ ਐਕਸੀਡੈਂਟ ਹੋਵੇ, ਅਸੀਂ ਕੋਸ਼ਿਸ਼ ਕਰੀਦੀ ਏ ਜਿਹੜਾ ਮਸਲਾ ਸਾਡੇ ਧਿਆਨ 'ਚ ਆ ਜੇ, ਜਿਹੜਾ ਨਹੀਂ ਧਿਆਨ 'ਚ ਆਇਆ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ। ਜੇ ਧਿਆਨ 'ਚ ਆ ਜੇ, ਮੇਰਾ ਫੋਨ ਨੰਬਰ ਅਠਾਨਵੇਂ ਇੱਕ ਸੌ ਉਣਾਹਠ ਸਤਾਸੀ ਚਾਰ ਪਝੱਤਰ ਹੈ।
ਜੇ ਤੁਹਾਨੂੰ ਕਿਸੇ ਵੀ ਸਮੇਂ ਕਿਸੇ ਵੀ ਸਮੇਂ ਫੋਨ ਕੀਤਾ ਜਾਵੇ ਤਾਂ ਤੁਹਾਡੇ ਵੱਲੋਂ ਉਸੇ ਟਾਈਮ ਐਕਸ਼ਨ ਲਿਆ?
ਕੀਮਤੀ ਹਾਂ, ਉਹ ਐਕਸ਼ਨ ਲਿਆ ਜਾਏਗਾ। ਜੇ ਦੂਜੇ ਜ਼ਿਲ੍ਹੇ 'ਚ ਜਿੱਥੇ ਮੈਂ ਨਹੀਂ ਜਾ ਸਕਦਾ, ਉੱਥੇ ਕਿਸੇ ਸਾਥੀ ਦੀ ਡਿਊਟੀ ਲਾ ਕੇ ਆਪਾਂ ਉਹਨੂੰ ਕਰਵਾਉਣ ਦੀ ਕੋਸ਼ਿਸ਼ ਕਰੀਦੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਗਊਧਾਮ ਦੇ ਪ੍ਰਧਾਨ ਮੈਡਮ ਰਤਨਾ ਸ਼ਰਮਾ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਇੱਕ ਕਿੱਸਾ ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝਾ ਕੀਤਾ ਹੈ, ਤਾਂ ਉਹ ਕਿੱਸਾ ਤੁਸੀਂ ਦੱਸ ਰਹੇ ਸੀਗੇ ਕਿ ਗਊ ਮੀਟ ਤੁਸੀਂ ਲੰਡਨ ਦੇ ਵਿੱਚ ਦੇਖਿਆ ਵੱਡੀ ਮਾਤਰਾ ਦੇ ਵਿੱਚ, ਕੀ ਕਹਿਣਾ, ਕੀ ਸੀ ਉਹ ਪੂਰਾ ਕਿੱਸਾ?
ਮੈਂ ਆਪਣੀ ਬੇਟੀ ਕੋਲ ਗਈ ਤੇ ਅਸੀਂ ਉੱਥੇ ਜੋ ਮੌਲ ਹੁੰਦੇ ਨਾ, ਉਹਦੇ 'ਚ ਗਏ ਤੇ ਮੇਰੀ ਬੇਟੀ ਨੂੰ ਮੈਂ ਪੁੱਛਿਆ ਵੀ ਜੋ ਦੁਨੀਆ ਇਤਨਾ ਇਤਨਾ ਉਠਾ ਰਿਹਾ ਹੈ, ਇਹ क्या है? तो ਮੇਰੀ ਬੇਟੀ ਨੇ ਕਿਹਾ, ਮੰਮੀ, ਇਹ ਗੌੜ ਮੀਟ ਹੈ, ਇਹ ਇੱਥੇ ਬਹੁਤ ਮਹਿੰਗਾ ਵਿਕਦਾ ਹੈ, ਪਰ ਉਹ ਬੱਚੇ ਮੇਰੇ ਨਹੀਂ ਖਾਤੇ, ਮੇਰੀ ਬੇਟੀ ਨਹੀਂ ਖਾਂਦੇ, ਉਹਦੇ ਬੱਚੇ ਵੀ ਨਹੀਂ ਖਾਂਦੇ। ਪਰ ਪੁੱਤਰ, ਮੈਂ ਤਿੰਨ ਚਾਰ ਦਿਨ ਨਾ ਖਾਣਾ ਖਾਇਆ, ਮੈਂ ਬਹੁਤ ਰੋਈ, मेरे को बहुत दुख हुआ भी गौ माता तेरी इतनी दुर्दशा और तेरे को इस काट काट के बेच रहे हैं। इसलिए पुत्र बड़ा दुख होता है। हम ये चाहते हैं हमारी गौ माता को गौ माता को राष्ट्रमाता बनाया जाए, उन्होंने गौ माता का सम्मान मिल जाए। मैं माँ हूँ बच्चों की, तो अगर बेटा मेरी दुर्दशा होए तो मेरे बच्चों को दुख तो होगा ही। ऐसे ही हमें दुख हो रहा अपनी गौ माता का।
ਤੁਸੀਂ ਕਿੱਥੋਂ ਤੱਕ ਇਹ ਲੜਾਈ ਲੜੀ ਹੈ ਕਿ ਗਊ ਮਾਤਾ ਨੂੰ ਇੱਕ ਰਾਸ਼ਟਰ ਮਾਤਾ ਦਾ ਦਰਜਾ ਦਿੱਤਾ ਜਾਵੇ?
ਪੰਦਰਾਂ ਸਾਲ ਹੋ ਗਏ।
ਪਿਛਲੇ ਪੰਦਰਾਂ ਸਾਲਾਂ ਤੋਂ ਲੜ ਰਹੇ।
ਹਾਂਜੀ।
ਤੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਕੀ ਨਿਆਂ ਮਿਲਿਆ, ਕੀ ਇਨਸਾਫ ਮਿਲਿਆ ਤੁਹਾਨੂੰ?
ਇੱਕ ਇਹ ਨਿਆਂ ਇਹ ਨਿਆਂ ਮਿਲਿਆ ਭਈ ਪਬਲਿਕ ਬਹੁਤ ਜਾਗ ਗਈ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਵੀ ਗਊ ਮਾਤਾ ਕਿਆ ਚੀਜ਼ ਹੈ। ਕਰੋੜਾਂ ਦੁਨੀਆ ਪੁੱਤਰ अब गुरु जी के साथ जुड़ गई और जो हमारे गुरु जी जब आंदोलन करते हैं या मेरे ये मेरे बच्चे सब ਕਰੋੜਾਂ ਦੁਨੀਆ ਉਹਨਾਂ ਦੇ ਪਿੱਛੇ ਚਲਦੀ ਹੈ ਹੁਣ।
ਤੁਸੀਂ ਦੱਸ ਰਹੇ ਸੀਗੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਈਦ ਦੇ ਮੌਕੇ ਤੇ ਬਹੁਤ ਜ਼ਿਆਦਾ ਗਊ ਮੀਟ ਜਿਹੜਾ ਕਿ ਕੱਟਿਆ ਵੱਢਿਆ ਗਿਆ।
ਬਹੁਤ ਚੱਲਦਾ, ਬਹੁਤ ਚੱਲਦਾ।
ਦੋ ਢਾਈ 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 ਤਿੰਨ ਲੱਖ ਗਊ ਮਾਤਾ ਰੋਜ਼ ਕੱਟੀ ਜਾਂਦੀ ਹੈ। ਇਹ ਜੋ ਲੜਕਾ ਸਤੀਸ਼ ਬੈਠਾ ਜੀ, ਇਸ ਬੱਚੇ ਨੇ ਇਹ ਕਮ ਸੋ ਕਮ ਕਰੋੜਾਂ ਟਰੱਕ ਬਚਾ ਚੁੱਕਾ ਗਊਆਂ ਦੇ। ਇਹ ਪਕੜਦਾ ਹੈ ਜਿਹੜੇ ਜਲਾਲ ਲੈ ਕੇ ਜਾਂਦੇ ਨੇ ਗਊਆਂ, ਫਿਰ ਮਾਰਦੇ ਨੇ ਗਰਮ ਪਾਣੀ ਪਾ ਪਾ ਕੇ, ਉਹਨਾਂ ਨੂੰ ਕੱਟਦੇ ਨੇ। ਪੁੱਤਰ, हमारे से बर्दाश्त नहीं होता, इस करके हमारे गुरु जी ऐसे हो गए हैं।
ਵੀ ਜਿਸ ਗਊ ਮਾਤਾ ਨੂੰ ਅਸੀਂ ਪੂਜਦੇ ਹਾਂ, ਜਿਹਨੂੰ ਪੂਜਦੇ ਹਾਂ, ਤੇ ਉਸ ਗਊ ਮਾਤਾ ਨੂੰ ਇਸ ਹਲਾਲ ਕਰਕੇ ਕੱਟਿਆ।
और बेटा, ये इसीलिए घोर कलयुग आ गया है। जिसकी बहन है वो बहन नहीं समझ रहा, जिसकी बेटी है वो बेटी नहीं समझ रहा, जिसकी बहू है बहू नहीं समझ रहा। आप भी देख रहे हो, घोर कलयुग आ गया, बाहर निकलने का समा नहीं रहा। मैं अस्सी साल की हूँ, अस्सी साल की भी मैं कल्ली नहीं किते जा सकती, इतना ਸਮਾਂ ਮਾੜਾ ਆ ਗਿਆ। ਇਹ ਕਿਉਂ ਆ ਰਿਹਾ ਹੈ? ਕਿਉਂਕਿ ਗਊ ਮਾਤਾ ਪੂਜਨੀਆ ਹੈ, ਗਊ ਮਾਤਾ ਦਾ ਰਕਤ ਧਰਤੀ ਦੇ ਉੱਪਰ ਗਿਰ ਰਹਾ ਹੈ। ਉਹ ਧਰਤੀ ਹੈ ਜਿਹੜੀ ਹਮਾਰੀ ਦੂਸ਼ਿਤ ਹੋ ਰਹੀ ਹੈ, वो धरती रो रही है। पे जो तुम कन्या, जब हम बेटी की शादी करते थे तो कहते पहले गौदान करवाओ। ਕੋਈ ਮਰ ਜਾਂਦਾ ਹੈ ਤੇ ਕਹਿੰਦੇ ਗਊਦਾਨ ਕਰਵਾਓ, किसी का जन्म ਹੁੰਦਾ ਤੇ ਕਹਿੰਦੇ ਗਊਦਾਨ ਕਰਵਾਓ, ਕੋਈ ਖੁਸ਼ੀ ਹੁੰਦੀ ਹੈ ਤੇ ਕਹਿੰਦੇ ਗਊਦਾਨ ਕਰਵਾਓ। गऊ तो हमारे सास सत युग से है, गऊ तो त्रेता युग से है, गऊ द्वापर युग से है, गऊ ऋषियों मुनियों की थी। तो बेटा, गऊ अभी भी, भी है।
ਤੁਸੀਂ ਇੰਨਾ ਮਤਲਬ ਧਾਰਮਿਕ ਤੌਰ ਤੇ ਗਊ ਦੇ ਨਾਲ ਜੁੜੇ ਹੋਏ ਹੋ, ਜਦੋਂ ਤੁਸੀਂ ਰਾਹ ਤੇ ਜਾਂਦੇ ਹੋ, ਆਉਂਦੇ ਜਾਂਦੇ ਹੋ, ਤਾਂ ਤੁਸੀਂ ਗਊਆਂ ਨੂੰ ਦੇਖਦੇ ਹੋ ਕਿ ਲਵਾਰਿਸ ਘੁੰਮ ਰਹੀਆਂ ਨੇ।
जुड़े। बहुत दुख।
ਫਿਰ ਨਹੀਂ ਦੁੱਖ ਮੈਂ ਮੰਨਦੀ ਹਾਂ ਕਿ ਤੁਹਾਨੂੰ ਦੁੱਖ ਹੁੰਦਾ, ਪਰ ਤੁਸੀਂ ਉਸ ਚੀਜ਼ ਨੂੰ ਲੈ ਕੇ ਜਦੋਂ ਦੇਖਦੇ ਹੋ ਤਾਂ ਕਰਦੇ ਕੀ ਹੋ?
ਉਹਦਾ सुनो, वो ज, हमारे गुरुजी ने एक ऑर्डर कर रखा है भई आप लोग जर्सी गऊ नहीं इस गौधाम में ले आओगे, प्योर नस्ल दी देसी। तो उनको जब हम देखते हैं गौआं सड़कों में तो वो देसी देसी नहीं होती। अगर देसी है कोई तो हम अपनी गौधाम में ले आते।
ਜਰਸੀ ਕਿਉਂ ਨਹੀਂ?
जर्सी कहते पे वो ਬਾਹਰਲਾ का बीज है, ਅੰਗਰੇਜ਼ਾਂ ਦਾ ਹੈ।
ਪਰ ਹੈ ਤਾਂ ਗਊ ਹੀ ਨਾ।
पर बेटा, है तो गऊ है, पर उस वो गऊ गऊ नहीं है, वो उसकी पैदाइश अलग होती है।
ਅੱਛਾ, ਤੇ ਤੁਸੀਂ ਮਤਲਬ ਜਿਹੜੀ ਦੇਸੀ ਗਊ ਹੁੰਦੀ ਹੈ ਤੁਸੀਂ ਦੇਖਦੇ ਹੋ ਕਦੇ?
हाँ।
ਕਿਉਂਕਿ ਇਹੋ ਜਿਹੇ ਕਈ ਜਿਹੜੇ ਸੀਨ ਨੇ ਉਹ ਅਸੀਂ ਅਸੀਂ ਵੀ ਆਪਣੀ ਅੱਖਾਂ ਤੋਂ ਦੇਖਦੇ ਹਾਂ ਕਿ ਗਊ ਲਿਫਾਫੇ ਖਾ ਰਹੀ ਹੈ, ਤੇ ਜਿਹੜੇ ਜੇ ਉਹ ਲਿਫਾਫੇ ਖਾ ਰਹੀ ਹੈ ਤੇ ਮਤਲਬ ਉਸ ਤੋਂ ਬਾਅਦ
आ, देख रहे हैं। इसीलिए गुरु जी रो रहे हैं। गुरु जी चाह रहे हैं कि जितने हमारे भारत की गौ माता है सब सुरक्षित हो। इसको जब माँ का सम्मान मिल जाएगा, कोई भी गौ माता गलियों में नहीं घूमेगी, कोई सड़कों में नहीं घूमेगी, कोई कटी नहीं जाएगी।
ਹਿੰਦੁਸਤਾਨ ਹੈ ਨਾ, ਆਪਾਂ ਕਹਿੰਦੇ ਆਪਾਂ ਹਿੰਦੁਸਤਾਨ ਦੇ ਵਿੱਚ ਰਹਿੰਦੇ ਹਾਂ, ਇੰਨੇ ਸਾਰੇ ਅਸੀਂ ਸਨਾਤਨ ਆ, ਤੇ ਹਾਲੇ ਤੱਕ ਅਸੀਂ ਗਊ ਮਾਤਾ ਨੂੰ ਰਾਸ਼ਟਰੀ ਦਰਜਾ ਕਿਉਂ ਨਹੀਂ ਦਵਾ ਪਾਏ?
सरकार नहीं देती।
ਕਿਉਂ ਨਹੀਂ ਦਿੰਦੇ?
सरकार को घाटा बड़ा पड़ता है।
ਕੀ ਕਿਸ ਚੀਜ਼ ਦਾ ਘਾਟਾ ਪਏਗਾ? ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਕਾਊ ਸੈਸ ਵੀ ਲੈਂਦੇ ਆ, ਕਿ ਅਸੀਂ ਅ, ਅਸੀਂ ਉਹਨੂੰ ਅ, ਗਊ ਨੂੰ ਜਿਹੜਾ ਕਿ ਪ੍ਰੋਟੈਕਟ ਕਰੀਏ, ਸੁਰੱਖਿਆ।
जोर तो बहुत लग रहा है, पर हमारी मनोई नहीं अभी तक। धरने भी लगाए, मौन व्रत रखा, साल साल गुरु जी ने अन्न छोड़ दिया।
ਨਹੀਂ, ਤੁਹਾਡੀ ਲੜਾਈ ਹੈ ਕਿ ਤੁਸੀਂ ਗਾਵਾਂ ਨੂੰ ਬਚਾਉਣਾ ਹੈ ਨਾ, ਸਿਰਫ ਗਾਵਾਂ ਨੂੰ ਬਚਾਉਣਾ, ਗਾਵਾਂ ਨੂੰ ਬਚਾਉਣਾ, ਹੋਰ ਵੀ ਤੇ ਜਾਨਵਰ ਨੇ।
ਗਾਵਾਂ ਜਿਹੜੇ ਹੋਰ ਜਾਨਵਰ ਨੇ ਉਹਨਾਂ ਦਾ हम ये चाहते हैं भी सबको अन्नदान मिले, सब सुरक्षित रहें जानवर, पर जो गौ माता है बेटा, इसके अंदर तैतीस कोटि देवता है, इसके चरणों में चारों धाम है मेरे बच्चे। और जानवर हैं जेड़े गौ माता जैसे माँ पेट में गर्भ को नौ महीने के बाद पैदा करती है, ऐसे ही गौ माता अपने बछड़े को जन्म देती नौ महीने के बाद, वो माँ है।
ਜਿਹੜੀ ਤੁਸੀਂ ਆਪਣੀ ਗਊਸ਼ਾਲਾ ਦੀ ਗੱਲ ਕਰ ਰਹੇ ਹੋ, ਤੇ ਉਸ ਗਊਸ਼ਾਲਾ ਦੇ ਵਿੱਚ ਤੁਸੀਂ ਕਿਹਾ ਕਿ ਅਸੀਂ ਦੁੱਧ ਨਹੀਂ ਵੇਚਦੇ, ਹੋਰ ਕੀ ਕੀ ਚੀਜ਼ਾਂ ਦੇ ਵਿੱਚ ਤੁਸੀਂ ਪਾਬੰਦੀ ਲਾਈ ਆ?
नहीं, जो लस्सी इधर भी आई है गौ माता की, सवेरे कम से कम आके देखो आप, ढाई सौ बंदे की लाइन लगी होती है। वो जो लस्सी बनती है ना पुत्र, जितनी कैम्बाला की लेबर है, जितने अच्छे हैं, सब लाइन लग के लोग अपने अपने डब्बे लेके आते हैं, बोतलें लेके आते हैं, फ्री में लस्सी, गुरु जी का ऑर्डर है। और हमने ग्वाले रखे हुए हैं, फीट देते हैं गौ माता को, हरा चारा देते हैं बढ़िया। आके आप देखो तो सही है एक दिन।
ਤੁਸੀਂ ਕਦੇ ਐਦਾਂ ਸੁਣਿਆ ਵੀ ਗਊਸ਼ਾਲਾ ਦੇ ਵਿੱਚ ਵੀ ਗਊਆਂ ਨਾਲ ਚੰਗਾ ਵਤੀਰਾ ਨਾ ਹੋ ਰਿਹਾ ਹੋਵੇ?
राम राम राम, हमारी में नहीं, हम कहते हैं हम मर जाएंगे भूखे, पर गौ माता के लिए वो तो हम फिर नरक जाएंगे पुत्र। अगर हम गौ माता के साथ द्रोह करेंगे हमको भी नरक मिलेगा तब, क्योंकि गौ माता के साथ अगर रख के गौ माता तो उसकी देख रेख नहीं हो रही तो तब तो बड़ा ही घोर पाप है।
ਜੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਲੜਾਈ ਨੂੰ ਹੋਰ ਕਿੰਨਾ ਅੱਗੇ ਤੱਕ ਲੜੋਗੇ ਤੇ ਕਿੰਨਾ ਇਨਸਾਫ ਦੀ ਕਦੋਂ ਤੱਕ ਉਹ ਕਰ
हाँ, जब तक ये श्वास है तब तक लड़ेंगे, तब तक। अब तो पुत्र अस्सी साल की उम्र हो गई, कौन जानता मेरी गौ माता। हम तो कहते हैं हे माँ तेरी सेवा करते करते मर जाएं, अगर मर भी जाएंगे तो गौ माता अच्छा स्थान जरूर देगी, क्योंकि हम उसके लिए लड़ रहे हैं। पे गौ माता को अच्छी जगह मिले। और मेरी इस बच्ची को भी बहुत बढ़िया घर बार, बहुत अच्छी तरक्की दे तेरे को भगवान, तू इतनी प्यारी बच्ची।
ਬਹੁਤ ਬਹੁਤ
यही मैंने कहा एक दिन आ तेरे को गौ माता का दूध भी पिलाऊंगी, लस्सी भी पिलाऊंगी, तेरे को प्यार भी करूंगी, जरूर आना, मक्खन भी खिलाऊंगी, घी भी खिलाऊंगी।
ਜੀ, ਬਹੁਤ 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 ਧੰਨਵਾਦ ਤੁਹਾਡਾ।
हाँ, तू एक दिन आ मेरी बच्ची है।
ਜੀ ਬਿਲਕੁਲ। ਤਾਂ ਮੈਡਮ ਰਤਨਾ ਸ਼ਰਮਾ ਸਾਡੇ ਨਾਲ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਅੱਸੀ ਸਾਲ ਦੀ ਉਮਰ ਹੈ ਤੇ ਹਲੇ ਹੋਰ ਵੀ ਜ਼ਿਆਦਾ ਜਿਹੜੀ ਲੰਬੀ ਹੈ ਲੜਾਈ ਚੱਲਣ ਵਾਲੀ ਹੈ। ਨਵੀਆਂ ਤੇ ਤਾਜ਼ੀਆਂ updates ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।